ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਰੋਹਟਾ ਸਾਹਿਬ ਵਿੱਚ ਆਏ ਹਾਂ। ਇੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਆਏ ਸਨ। ਇਹਨਾਂ ਦੇ ਨਾਲ ਹੀ ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਇਹਨਾਂ ਦੇ ਨਾਲ ਆਏ ਸਨ ਅਤੇ ਇਹ ਇਸ ਤੋਂ ਅੱਗੇ ਤੀਸਰੇ ਦਿਨ ਇੱਥੋਂ ਰਾਮਗੜ੍ਹ ਬੌੜਾਂ, ਗੁਣੀਕੇ ਆਦਿ ਪਿੰਡਾਂ ਦੇ ਵਿੱਚ ਚਲੇ ਗਏ ਸਨ। ਗਿਆਨੀ ਗਿਆਨ ਸਿੰਘ ਜੀ ਨੇ ਰੋਹਟਾ ਨਗਰ ਵਿਖੇ ਗੁਰੂ ਜੀ ਦੇ ਪਹੁੰਚਣ ਦਾ ਜ਼ਿਕਰ ਪੰਥ ਪ੍ਰਕਾਸ਼ ਗ੍ਰੰਥ ਵਿੱਚ ਅਧਿਆਇ ਚੌਂਤੀ ਦੇ ਵਿੱਚ ਦਰਜ ਕੀਤਾ ਹੋਇਆ ਹੈ। ਇੱਥੇ ਮਹਾਰਾਜਾ ਰਿਪੁਦਮਨ ਸਿੰਘ ਨੇ ਜੀ ਨੇ ਦੋ ਸੌ ਵਿੱਘੇ ਜ਼ਮੀਨ ਇਸ ਸਥਾਨ ਨੂੰ ਦਿੱਤੀ।
ਆਓ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰੀਏ।
ਇਸ ਦਰਬਾਰ ਸਾਹਿਬ ਦੀ ਦਾ ਸੁੰਦਰ ਦਰਬਾਰ ਹੈ ਜਿਹੜਾ, ਉਹ ਉੱਨੀ ਸੌ ਵੀਹ ਈਸਵੀ ਦੇ ਵਿੱਚ ਬਾਬਾ ਹਰਬੰਸ ਸਿੰਘ ਜੀ ਵੱਲੋਂ ਉੱਨੀ ਸੌ ਨੱਬੇ ਵਿੱਚ ਕਾਰ ਸੇਵਾ ਆਰੰਭ ਹੋਈ, ਜਿਸ ਦੇ ਸਦਕੇ ਹੁਣ ਦਰਬਾਰ ਸਾਹਿਬ ਲੰਗਰ ਹਾਲ ਇੱਥੇ ਸੁਸ਼ੋਭਿਤ ਹਨ, ਬਣੇ ਹੋਏ ਹਨ। ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਰੋਹਟਾ ਸਾਹਿਬ ਵਿੱਚ ਆਏ ਹਾਂ। ਇੱਥੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਪੈਂਹਠ ਈਸਵੀ ਦੇ ਵਿੱਚ ਆਏ ਸਨ। ਇਹਨਾਂ ਦੇ ਨਾਲ ਹੀ ਮਾਤਾ ਨਾਨਕੀ ਅਤੇ ਮਾਤਾ ਗੁਜਰੀ ਜੀ ਇਹਨਾਂ ਦੇ ਨਾਲ ਆਏ ਸਨ ਅਤੇ ਇਹ ਇਸ ਤੋਂ ਅੱਗੇ ਤੀਸਰੇ ਦਿਨ ਇੱਥੋਂ ਰਾਮਗੜ੍ਹ ਬੌੜਾਂ, ਗੁਣੀਕੇ ਆਦਿ ਪਿੰਡਾਂ ਦੇ ਵਿੱਚ ਚਲੇ ਗਏ ਸਨ। ਗਿਆਨੀ ਗਿਆਨ ਸਿੰਘ ਜੀ ਨੇ ਰੋਹਟਾ ਨਗਰ ਵਿਖੇ ਗੁਰੂ ਜੀ ਦੇ ਪਹੁੰਚਣ ਦਾ ਜ਼ਿਕਰ ਪੰਥ ਪ੍ਰਕਾਸ਼ ਗ੍ਰੰਥ ਵਿੱਚ ਅਧਿਆਇ ਚੌਂਤੀ ਦੇ ਵਿੱਚ ਦਰਜ ਕੀਤਾ ਹੋਇਆ ਹੈ। ਇੱਥੇ ਮਹਾਰਾਜਾ ਰਿਪੁਦਮਨ ਸਿੰਘ ਨੇ ਜੀ ਨੇ ਦੋ ਸੌ ਵਿੱਘੇ ਜ਼ਮੀਨ ਇਸ ਸਥਾਨ ਨੂੰ ਦਿੱਤੀ। ਇਸ ਦਰਬਾਰ ਸਾਹਿਬ ਦੀ ਦਾ ਸੁੰਦਰ ਦਰਬਾਰ ਹੈ ਜਿਹੜਾ, ਉਹ ਉੱਨੀ ਸੌ ਵੀਹ ਈਸਵੀ ਦੇ ਵਿੱਚ ਬਾਬਾ ਹਰਬੰਸ ਸਿੰਘ ਜੀ ਵੱਲੋਂ ਉੱਨੀ ਸੌ ਨੱਬੇ ਵਿੱਚ ਕਾਰ ਸੇਵਾ ਆਰੰਭ ਹੋਈ, ਜਿਸ ਦੇ ਸਦਕੇ ਹੁਣ ਦਰਬਾਰ ਸਾਹਿਬ ਲੰਗਰ ਹਾਲ ਇੱਥੇ ਸੁਸ਼ੋਭਿਤ ਹਨ, ਬਣੇ ਹੋਏ ਹਨ।